ਪਿਊਸ਼ ਗੋਇਲ ਦਾ ਬਿਆਨ ਹੈ ਵੀ ਆਉਣ ਵਾਲੇ 10 ਸਾਲਾਂ 'ਚ 10 ਕਰੋੜ ਲੋਕ ਇਹ ਵਿਹਲੇ ਹੋ ਜਾਣਗੇ ਜਿਹੜੇ ਕਾਰੋਬਾਰ ਕਰਦੇ ਆ। ਜੇ ਦੁਕਾਨਾਂ ਬਚਾਉਣੀਆਂ ਫਿਰ ਲੜਨਾ ਪੈਣਾ ਹੈ। ਸ਼ਹਿਰਾਂ ਵਾਲਿਆਂ ਨੂੰ ਵੀ, ਪਿੰਡਾਂ ਵਾਲਿਆਂ ਨੂੰ ਵੀ, ਮਜ਼ਦੂਰਾਂ ਨੂੰ ਵੀ, ਸਨਅਤੀ ਮਜ਼ਦੂਰਾਂ ਨੂੰ ਵੀ, ਛੋਟੀ ਕਾਰੋਬਾਰ ਵਾਲੇ ਹੈ ਜਾਂ ਛੋਟੀ ਜਿਹੜੀ ਸਨਅਤ ਹੈ, ਇਹਨਾਂ ਸਾਰਿਆਂ ਤੇ ਹਮਲਾ ਹੈ, ਪੰਜਾਬ ਸਰਕਾਰ ਦਾ ਵੀ, ਸੈਂਟਰ ਸਰਕਾਰ ਦਾ ਵੀ। ਸਾਰੀਆਂ ਪਾਰਟੀਆਂ ਇੱਕੋ ਰਾਹ ਤੇ ਹੈ ਕਿ ਸਾਰਾ ਕੁਝ ਹਿੰਦੁਸਤਾਨ ਦਾ ਕਾਰਪੋਰੇਟਾਂ ਨੂੰ ਸਮਾਉਣਾ ਹੈ।
ਕਿਸਾਨ, ਜਿਹੜੇ ਕਿਸਾਨ ਨੇ ਉਹ ਸੜਕਾਂ ਦੇ ਉੱਤੇ ਉਤਰੇ ਹੋਏ ਨੇ ਤੇ ਆਪਣੀਆਂ ਮੰਗਾਂ ਲਈ ਇੱਥੇ ਹੱਕ ਮੰਗ ਰਹੇ ਨੇ ਕਿ ਸਾਡੀਆਂ ਮੰਗਾਂ ਮੰਨ ਲਓ ਤੇ ਸਾਨੂੰ ਇੱਥੇ ਨਾ ਰੋਲੋ। ਮੰਡੀਆਂ ਦੇ ਵਿੱਚ ਵੀ ਜੱਟ ਰੋਲ ਰਿਹਾ ਤੇ ਹੁਣ ਪ੍ਰਧਾਨ ਜੀ ਸਾਡੇ ਨਾਲ ਆਏ ਨੇ, ਇਹ ਦੱਸਣਗੇ ਹੁਣ ਮੌਕੇ ਤੇ ਕੀ ਹੋ ਰਿਹਾ ਜੀ ਇੱਥੇ।
ਮੈਂ ਝੰਡਾ ਸਿੰਘ ਜੇਠੂਕੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਆ। ਅੱਜ ਦਾ ਸਾਡਾ ਸ਼ਹਿਰ ਦੇ ਵਿੱਚ ਪੰਜਾਬ ਖੇਤ ਮਜ਼ਦੂਰ ਯੂਨੀਅਨ ਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਕਿ ਜਿਹੜੇ ਵੱਡੇ ਵੱਡੇ ਮਾਲ ਖੁੱਲ੍ਹ ਰਹੇ ਆ, ਆਨਲਾਈਨ ਜਿੰਨਾ ਸਮਾਨ ਆ ਰਿਹਾ ਹੈ, ਪਿਊਸ਼ ਗੋਇਲ ਦਾ ਬਿਆਨ ਹੈ ਵੀ ਆਉਣ ਵਾਲੇ 10 ਸਾਲਾਂ 'ਚ 10 ਕਰੋੜ ਲੋਕ ਇਹ ਵਿਹਲੇ ਹੋ ਜਾਣਗੇ ਜਿਹੜੇ ਕਾਰੋਬਾਰ ਕਰਦੇ ਆ। ਛੋਟੀਆਂ ਸਨਅਤਾਂ ਮਾਰੀਆਂ ਜਾ ਰਹੀਆਂ ਤੇ ਪਿੰਡਾਂ ਦੇ ਵਿੱਚ ਅਸੀਂ ਜਿਹੜੇ ਕਿਸਾਨ ਆ, ਉਹਨਾਂ ਦੀ ਜ਼ਮੀਨ ਤੇ ਹਮਲਾ ਵਿੱਢਿਆ ਹੋਇਆ, ਉਹਦੇ ਕਰਕੇ ਝੋਨਾ ਰੁਲ ਰਿਹਾ, ਹੋਰ ਝੋਨੇ ਦੀ ਕਾਰਨ ਕੋਈ ਨਹੀਂ ਹੈਗਾ। ਇਹਦੇ ਨਾਲ ਹੀ ਜਿਹੜਾ ਪਾਣੀ ਹੈ, ਪਾਣੀ ਤੇ ਕਬਜ਼ਾ ਕਰਨਾ ਉਹਨਾਂ ਨੇ ਸ਼ੁਰੂ ਕਰਤਾ। ਦੇਖੋ, ਨਾ ਅਨਾਜ ਬਿਨਾਂ ਸਰੇ, ਨਾ ਪਾਣੀ ਬਿਨਾਂ ਸਰੇ। ਇਸ ਕਰਕੇ ਸਰਕਾਰਾਂ ਦਾ ਐਡਾ ਵੱਡਾ ਹਮਲਾ ਹੈ। ਅਸੀਂ ਤਾਂ ਸ਼ਹਿਰ ਨਿਵਾਸੀਆਂ ਨੂੰ ਇਹ ਦੱਸਣ ਆਏ ਆ ਕਿ ਭਰਾਵੋ, ਤੁਸੀਂ ਤੁਹਾਡੀਆਂ ਦੁਕਾਨਾਂ, ਜਿਹੜਾ ਕਹਿੰਦੇ ਵੀ ਅਸੀਂ ਤਾਂ ਦੁਕਾਨ ਤੇ ਬੈਠੇ ਵਿਹਲੇ ਨਹੀਂ, ਜੇ ਤੁਹਾਡੀਆਂ ਦੁਕਾਨਾਂ ਬਚਣੀਆਂ ਤਾਂ ਹੀ ਚੱਲੂ ਕੰਮ ਤਾਂ ਤੁਹਾਡਾ। ਜੇ ਦੁਕਾਨਾਂ ਬਚਾਉਣੀਆਂ ਫਿਰ ਲੜਨਾ ਪੈਣਾ ਹੈ। ਸ਼ਹਿਰਾਂ ਵਾਲਿਆਂ ਨੂੰ ਵੀ, ਪਿੰਡਾਂ ਵਾਲਿਆਂ ਨੂੰ ਵੀ, ਮਜ਼ਦੂਰਾਂ ਨੂੰ ਵੀ, ਸਨਅਤੀ ਮਜ਼ਦੂਰਾਂ ਨੂੰ ਵੀ, ਛੋਟੀ ਕਾਰੋਬਾਰ ਵਾਲੇ ਹੈ ਜਾਂ ਛੋਟੀ ਜਿਹੜੀ ਸਨਅਤ ਹੈ, ਇਹਨਾਂ ਸਾਰਿਆਂ ਤੇ ਹਮਲਾ ਹੈ, ਪੰਜਾਬ ਸਰਕਾਰ ਦਾ ਵੀ, ਸੈਂਟਰ ਸਰਕਾਰ ਦਾ ਵੀ। ਸਾਰਾ ਕੁਝ ਕਾਰਪੋਰੇਟਾਂ ਨੂੰ ਸਮਾਉਣ ਲੱਗੇ ਹੋਏ ਹੈ। ਇਸ ਕਰਕੇ ਵੱਡਾ ਹਮਲਾ ਹੈ ਤੇ ਵੱਡੀ ਤਾਕਤ ਨਾਲ ਇਹਨੂੰ ਆਪਾਂ ਰੋਕ ਸਕਦੇ ਹਾਂ। ਜਿਵੇਂ ਆਪਾਂ ਦਿੱਲੀ ਕਾਲੇ ਕਾਨੂੰਨ ਵਾਪਸ ਕਰੇ ਸੀ, ਇਹ ਉਹੀ ਕਾਲੇ ਕਾਨੂੰਨ ਢੰਗ ਨਾਲ ਲਾਗੂ ਕਰਨ ਲੱਗੇ ਆ। ਇਸ ਕਰਕੇ ਸਾਰੀਆਂ ਸਮੱਸਿਆਵਾਂ ਖੜੀਆਂ ਹੋਈਆਂ ਹੋਈਆਂ। ਉਹਦੇ ਕਰਕੇ ਬੇਰੁਜ਼ਗਾਰੀ ਹੈ, ਉਹਦੇ ਕਰਕੇ ਮਹਿੰਗਾਈ ਹੈ, ਉਹਦੇ ਕਰਕੇ ਲੁੱਟ ਖੋਹ ਹੈ।
ਜਿਹੜਾ ਮੰਡੀਆਂ ਦੇ ਵਿੱਚ ਕਿਸਾਨਾਂ ਦਾ ਬੁਰਾ ਹਾਲ ਹੋਇਆ ਤੇ ਲਾਠੀ ਚਾਰਜ ਹੋਇਆ ਤੇ ਕਿਸਾਨਾਂ ਦਾ ਜਿਹੜਾ ਮਾੜਾ ਹਾਲ ਆਹ ਸਰਕਾਰ ਦੇ ਵਿੱਚ ਵੀ ਉਵੇਂ ਹੀ ਦੇਖਣ ਨੂੰ ਮਿਲ ਰਿਹਾ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਜਦੋਂ ਕਾਰਪੋਰੇਟਾਂ ਦੇ ਪੱਖ 'ਚ ਭੁਗਤਣਾ ਹੈ, ਅਸੀਂ ਕਹਿੰਦੇ ਹਾਂ ਫਰਕ ਹੀ ਨਹੀਂ, ਚਾਹੇ ਸੈਂਟਰ ਦੀ ਮੋਦੀ ਸਰਕਾਰ ਹੈ, ਚਾਹੇ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਹੈ, ਚਾਹੇ ਪਹਿਲਾਂ ਅਕਾਲੀ ਕਾਂਗਰਸ ਸੀਗੀ, ਸਾਰੀਆਂ ਪਾਰਟੀਆਂ ਇੱਕੋ ਰਾਹ ਤੇ ਹੈ ਕਿ ਸਾਰਾ ਕੁਝ ਹਿੰਦੁਸਤਾਨ ਦਾ ਕਾਰਪੋਰੇਟਾਂ ਨੂੰ ਸਮਾਉਣਾ ਹੈ। ਕਿਉਂਕਿ ਪਹਿਲਾਂ ਤਾਂ ਇਕੱਲੀ ਈਸਟ ਇੰਡੀਆ ਕੰਪਨੀ ਆਈ ਸੀ, ਹੁਣ ਤਾਂ ਇਹਨਾਂ ਨੇ ਸਾਰਿਆਂ ਨੂੰ ਸੱਦਾ ਦਿੱਤਾ ਹੋਇਆ ਵੀ ਆਜੋ ਲਾ ਲਓ। ਇਸ ਕਰਕੇ ਜਿਹੜੇ ਲੋਕ ਕਿਰਤ ਕਰਦੇ ਆ, ਉਹਨਾਂ ਸਾਰਿਆਂ ਤੇ ਹਮਲਾ ਹੈ, ਚਾਹੇ ਉਹ ਦੁਕਾਨਦਾਰ ਹੈ, ਚਾਹੇ ਉਹ ਸਨਅਤੀ ਕੋਈ ਮਜ਼ਦੂਰ ਹੈ ਜਾਂ ਸਨਅਤਾਂ ਦੇ ਮਾਲਕ ਹੈਗੇ ਛੋਟੀਆਂ ਦੇ, ਜਿਹਨੂੰ ਕੌਮੀ ਸਨਅਤ ਕਹਿੰਦੇ ਆ, ਚਾਹੇ ਅਸੀਂ ਪਿੰਡਾਂ ਵਾਲੇ ਕਿਸਾਨ ਮਜ਼ਦੂਰ ਆ। ਇਸ ਕਰਕੇ ਸਾਰਿਆਂ ਤੇ ਵੱਡਾ ਹਮਲਾ ਹੈ। ਇਹ ਹਮਲੇ ਨੂੰ ਰੋਕਣ ਦੇ ਲਈ ਜਿਵੇਂ ਦਿੱਲੀ ਇਕੱਠੇ ਹੋਏ ਸੀ ਸਾਰੀਆਂ ਗੱਲਾਂ ਤੋਂ ਉੱਤੇ ਉੱਠ ਕੇ, ਉਵੇਂ ਇਕੱਠੇ ਹੋਣ ਦੀ ਲੋੜ ਹੈ, ਫਿਰ ਰੋਕ ਲਾਂਗੇ।
ਇਹ ਭਗਵੰਤ ਮਾਨ ਕਹਿੰਦਾ ਸੀ ਮੈਂ ਕਿਸਾਨ ਦਾ ਪੁੱਤ ਹਾਂ, ਮੈਨੂੰ ਸਾਰੇ ਦਰਦਾਂ ਦਾ ਪਤਾ ਹੈ, ਤੇ ਹੁਣ ਹਾਲ ਉਹੀ ਹੈ ਜਿਹੜੇ ਬਾਕੀ ਸਰਕਾਰਾਂ 'ਚ।
ਪਹਿਲਾਂ ਬਾਦਲ ਸਾਹਿਬ ਦਾ ਸੀ ਮੈਂ ਕਿਸਾਨ ਆ, ਹੁਣ ਉਹ ਮਾਸਟਰ ਦਾ ਮੁੰਡਾ ਬੜਾ ਗਰੀਬ ਹੈ, ਉਹਦੇ ਨਾਲ ਮਗਰ 50 ਗੱਡੀਆਂ ਕਿਉਂ ਤੁਰੀਆਂ ਫਿਰਦੀਆਂ? ਅੱਜ ਇੱਥੇ ਆਉਣਾ ਮੁੱਖ ਮੰਤਰੀ ਆਉਣਾ, ਕੇਜਰੀਵਾਲ ਨੇ ਆਉਣਾ, ਉਹ ਤਾਂ ਲੰਘ ਕੇ ਦਿਖਾਊਗਾ ਕੋਈ ਸਧਾਰਨ ਬੰਦਾ। ਜੇ ਉਹਨੂੰ ਐਡਾ ਖਤਰਾ ਹੋ ਗਿਆ, ਆਮ ਲੋਕਾਂ ਤੋਂ ਖਤਰਾ ਹੋ ਗਿਆ। ਇਸ ਕਰਕੇ ਕਹਿਣ ਦੀਆਂ ਗੱਲਾਂ ਹੋਰ ਆ, ਕਮਾਉਣ ਦੀਆਂ ਹੋਰ ਹੈ। ਕਿਉਂਕਿ ਜਿੰਨੇ ਉਹਨੇ ਪੰਜਾਬ 'ਚ ਬੋਰਡ ਲਾਏ ਐ, ਉਹਨੇ ਭ੍ਰਿਸ਼ਟਾਚਾਰ ਵੀ ਖਤਮ ਕਰਤਾ ਉਹਨਾਂ ਬੋਰਡਾਂ 'ਚ ਤਾਂ, ਉਹਨੇ ਮਹਿੰਗਾਈ ਵੀ ਖਤਮ ਕਰਤੀ, ਉਹਨੇ ਰੁਜ਼ਗਾਰ ਵੀ ਸਾਰਿਆਂ ਨੂੰ ਦਿੱਤਾ। ਤੇ ਉਹਦਾ ਕਹਿੰਦਾ ਸੀ ਝੋਨੇ ਦੀ ਕੀ ਗੱਲ ਹੈ, ਟਰਾਲੀ ਆਊਗੀ, ਡਾਲਾ ਖੋਲੂਗਾ, ਨਾਲ ਦੀ ਨਾਲ ਤੁਰ ਜਾਣਾ ਤੇ ਕਿਸਾਨ ਨੂੰ ਮੰਡੀ 'ਚੋਂ ਬਾਹਰ ਨਹੀਂ ਨਿਕਲਣ ਦੇਣਾ, ਉਹਦੇ ਖਾਤੇ 'ਚ ਪੈਸੇ ਆ ਜਾਣੇ ਆ। 26 ਤਰੀਕ ਤੋਂ ਲੈ ਕੇ ਪੈਸੇ ਨਹੀਂ ਪਾਏ।
126 ਝੋਨਾ।
ਇੱਕ ਮਿੰਟ, ਉਦੋਂ ਮੁੜ ਕੇ ਦੇਖੋ ਸਾਰੀ ਪੰਜਾਬ ਸਰਕਾਰ ਨੇ ਸਾਰੇ ਮਹਿਕਮੇ ਇਸ ਗੱਲ ਤੇ ਲਾਤੇ ਵੀ ਪਰਾਲੀ ਨਹੀਂ ਫੂਕਣ ਦੇਣੀ, ਤੇ ਸਾਰੇ ਮੰਨਦੇ ਆ ਵੀ ਇਹਦਾ 8% ਪ੍ਰਦੂਸ਼ਣ ਹੈ। ਹੁਣ ਤਾਂ ਅੱਧੇ ਖੇਤ ਬੀਜੀ ਜਾਂਦੇ, ਸਾਰਿਆਂ ਨੂੰ ਤਾਂ ਅੱਗ ਵੀ ਨਹੀਂ ਲੱਗਦੀ। ਅਸੀਂ ਕਹਿੰਦੇ ਇਹ 4% ਪਰਾਲੀ ਦਾ ਪ੍ਰਦੂਸ਼ਣ ਹੈ, ਜਿਹੜਾ 92 ਤੁਹਾਡਾ ਉਹਨੂੰ ਵੀ ਸਾਂਭ ਲਓ। ਤੇ ਜਿੰਨਾ ਜ਼ੋਰ ਤੁਸੀਂ ਆਹ ਪਰਾਲੀ ਤੇ ਲਾਤੇ ਸਾਰੇ ਮਹਿਕਮੇ, ਇਹ ਚਿੱਟੇ ਦੇ ਖਿਲਾਫ ਲਾ ਦੋਗੇ ਇੰਨੇ ਮਹਿਕਮੇ, ਉਦੋਂ ਤੁਹਾਡਾ ਜ਼ੋਰ ਕਿੱਧਰ ਜਾਂਦਾ ਹੈ? ਚਿੱਟਾ ਸਰੇਆਮ ਵਿਕੀ ਜਾਂਦਾ ਹੈ, ਇਹ ਲੋਕਾਂ ਨੂੰ ਸਭ ਕੁਝ ਦੀਂਹਦਾ ਹੈ। ਤੇ ਇਹਦੇ ਬਾਵਜੂਦ ਲੋਕਾਂ ਦੀ ਕੋਈ ਪਰਵਾਹ ਨਹੀਂ, ਸ਼ਹਿਰ ਜਾ ਕੇ ਵੋਟਾਂ ਲੈ ਕੇ ਆਪਦਾ ਕੈਂਡੀਡੇਟ ਜਿਤਾਉਣਾ। ਇਹ ਤੇ ਜ਼ੋਰ ਲੱਗਿਆ, ਕੇਜਰੀਵਾਲ ਵੀ ਆ ਗਿਆ, ਭਗਵੰਤ ਮਾਨ ਵੀ ਫਿਰਦਾ।
ਜਦੋਂ ਕਿਸਾਨ ਦੀ ਫਸਲ ਜਲਦੀ ਹੈ ਉਦੋਂ ਇਹਨਾਂ ਦੇ ਸੈਟੇਲਾਈਟ ਕਿੱਥੇ ਜਾਂਦੇ ਨੇ?
ਇਹਨਾਂ ਦੇ ਸੈਟੇਲਾਈਟ ਨੂੰ ਹੋਰ ਕੁਝ ਨਹੀਂ ਦੀਂਹਦਾ, ਕਿਸਾਨਾਂ ਨੂੰ ਕਿਵੇਂ ਮਾਰਨਾ, ਉਹ ਸੈਟੇਲਾਈਟ ਉੱਥੇ ਹੀ ਕੰਮ ਕਰਦਾ। ਨਾ ਇਹਨਾਂ ਨੂੰ ਚਿੱਟਾ ਦੀਂਹਦਾ, ਨਾ ਇਹਨਾਂ ਨੂੰ ਮੰਡੀਆਂ ਦੇ ਢੇਰੀਆਂ ਦੀਂਹਦੀਆਂ, ਨਾ ਇਹਨਾਂ ਨੂੰ ਕੋਈ ਧਰਨੇ ਮੁਜ਼ਾਹਰੇ ਦੀਂਹਦੇ ਹੈ। ਤੇ ਜਿਹੜੀਆਂ ਇੱਥੋਂ ਦੀਆਂ ਹਾਈ ਕੋਰਟਾਂ, ਸੁਪਰੀਮ ਕੋਰਟਾਂ, ਉਹ ਵੀ ਉਹਨਾਂ ਦੇ ਪੱਖ 'ਚ ਭੁਗਤੀ ਜਾਂਦੀਆਂ। ਹੁਣ ਇਹ ਕਹਿੰਦੇ ਵੀ ਹਾਈ ਕੋਰਟ ਦਾ ਫੈਸਲਾ ਸੀ, ਕੀ ਕਰੀਏ? ਹਾਈ ਕੋਰਟ ਨੂੰ ਚਿੱਟਾ ਨਹੀਂ ਦੀਂਹਦਾ, ਸੁਪਰੀਮ ਕੋਰਟ ਨੂੰ ਨਹੀਂ ਚਿੱਟਾ ਦੀਂਹਦਾ, ਵੀ ਰੋਜ਼ ਨੌਜਵਾਨਾਂ ਦੇ ਸੂਈਆਂ ਦੀਂਹਦੀਆਂ ਤੁਹਾਡੇ ਮਾਧਿਅਮਾਂ ਰਾਹੀਂ ਵੀ ਆਹ ਪਿਆ ਭਾਈ ਮਰਿਆ ਕਿਸਾਨ, ਸੂਈ ਨਹੀਂ ਨਿਕਲੀ ਨੌਜਵਾਨ ਦੇ ਪਿੰਡੇ ਚੋਂ। ਉਹ ਦੀਂਹਦੀਆਂ ਨਹੀਂ ਇਹਨਾਂ ਨੂੰ, ਉਹ Video ਪੈਂਦੀਆਂ, ਸਾਰਾ ਕੁਛ ਉਧਰ ਨੂੰ ਤਾਂ ਅੱਖਾਂ ਮੀਚੀਆਂ, ਕਿਉਂਕਿ ਸਾਰਾ ਕੁਝ ਤੁਹਾਨੂੰ ਸਮਾਣਾ, ਕਹਿੰਦੇ ਤੁਸੀਂ ਮਰ ਜਾਓ, ਕੀ ਫਰਕ ਪੈਂਦਾ।
ਤੇ ਜਿਹੜਾ ਡੀਸੀ ਹੈ, ਐਸਐਸਪੀ ਹੈ, ਡੀਐਸਪੀ ਹੈ, ਉਹ ਦਫ਼ਤਰਾਂ 'ਚ ਨਹੀਂ ਬੈਠੇ, ਉਹ ਕਿਸਾਨਾਂ ਦੇ ਖੇਤਾਂ 'ਚ ਫਿਰ ਰਹੇ ਨੇ ਵੀ ਅੱਗ ਬੁਝਾਉਣੀ ਆ, ਪੂਰਾ ਜ਼ੋਰ ਲਾਇਆ ਪਿਆ ਉਹਨਾਂ ਨੇ।
ਕੱਲੇ ਇੱਕ ਦੀ ਨਹੀਂ, ਡੀਸੀ ਐਸਐਸਪੀ ਦੀ ਗੱਲ ਨਹੀਂ, ਮੈਂ ਤਾਂ ਕਹਾਂ ਟੋਟਲ ਪੰਜਾਬ ਦੇ ਮਹਿਕਮੇ ਉਧਰ ਲਾਤੇ।
ਹਾਂਜੀ ਹਾਂ।
ਇੱਧਰ ਨਹੀਂ ਲਾਏ ਵੀ ਕਿਸਾਨਾਂ ਦਾ ਝੋਨਾ ਰੋਲੀ ਜਾਂਦਾ, ਇਹਦਾ ਕੀ ਕਰਨਾ, ਚਿੱਟਾ ਵਿਕੀ ਜਾਂਦਾ, ਇਹਦਾ ਕੀ ਕਰੀਏ, ਇੱਧਰ ਕੋਈ ਨਹੀਂ। ਜੇ ਅਸੀਂ ਮਤਲਬ ਇੰਸਪੈਕਟਰ ਘੇਰ ਲਿਆ ਤਾਂ ਨੰਗੀ ਚਿੱਟੀ ਡਾਂਗ ਸੋਟੀ ਕੀਤੀ ਹੈ, ਉਹਦੇ ਵਿੱਚ Video ਤਾਂ ਦੀਂਹਦੇ ਹੈ, ਸਾਨੂੰ ਨਹੀਂ ਪਤਾ ਇਹਨੇ ਕੋਈ ਗੁੰਡਾ ਫੋਰਸ ਭਰਤੀ ਕਰ ਲਈ, ਉਹਨਾਂ ਦੇ ਵਰਦੀ ਵੀ ਹੈ ਨਹੀਂ। ਤੇ ਜੇ ਗਾਹਾਂ ਨੂੰ ਕੋਈ ਭਾਈ ਸਾਡੇ ਚਿੱਟੇ ਕੱਪੜਿਆਂ ਵਾਲਾ ਡਾਂਗ ਮਾਰੂਗਾ, ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਦੇ ਦੋ ਕਿਉਂ ਨਾ ਮਾਰੀਏ। ਅਸੀਂ ਕਹਾਂਗੇ ਸਾਰੇ ਆਪਦੇ ਵਰਕਰਾਂ ਨੂੰ, ਠੀਕ ਆ ਪੁਲਿਸ ਲਾਠੀ ਚਾਰਜ ਕਰਦੇ, ਅਸੀਂ ਚੱਲਦੇ ਹਾਂ, ਸਾਡੇ ਮੁੰਡਿਆਂ ਨੇ ਤਾਂ ਹੁਕਮ ਮੰਨਣਾ ਉਤਲਿਆਂ ਦਾ, ਸਾਡਾ ਗੁੱਸਾ ਤਾਂ ਉਹਨਾਂ ਦੇ ਖਿਲਾਫ ਜਾਣਾ ਚਾਹੀਦਾ ਤੇ ਜਾਂਦਾ ਉਹਨਾਂ ਦੇ ਖਿਲਾਫ। ਪਰ ਜੇ ਕੋਈ ਐਂ ਚਿੱਟੇ ਕੱਪੜਿਆਂ 'ਚ ਗੁੰਡੇ ਲਿਆ ਕੇ ਸਾਡੇ ਤੇ ਹਮਲਾ ਕਰਾਇਆ, ਉਹਨੂੰ ਨਹੀਂ ਬਰਦਾਸ਼ਤ ਕਰਾਂਗੇ ਅਸੀਂ।
ਇਹ ਸਨ ਕਿਸਾਨ ਯੂਨੀਅਨ ਦੇ ਜਿਹੜੇ ਇੱਥੇ ਦੇ ਸੂਬਾ ਪ੍ਰਧਾਨ, ਤੇ ਉਹਨਾਂ ਨਾਲ ਗੱਲਬਾਤ ਕੀਤੀ ਸੀ ਤੇ ਅਸੀਂ ਅੱਗੇ ਵੀ ਤੁਹਾਨੂੰ ਇਸੇ ਤਰ੍ਹਾਂ ਦਿਖਾਉਂਦੇ ਰਹਾਂਗੇ, ਸਾਡੇ ਨਾਲ ਜੁੜੇ ਰਹੋ। ਧੰਨਵਾਦ।